ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਇ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ। ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ, ਤਾਂ ਵਾਤ ਨ ਪੁੱਛੈ ਕੇ। ਕੀਟਾਂ ਅੰਦਰ ਕੀਟ, ਕਰ ਦੋਸ਼ੀ ਦੋਸ਼ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋਇ ਨਾ ਸੁਝਈ, ਜੇ ਤਿਸ ਗੁਣ ਕੋਇ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀਓ, ਪਾਵਨ ਬਾਣੀ ਜਪੁ ਜੀ ਸਾਹਿਬ ਦੇ ਵਿੱਚੋਂ ਆਪ ਜੀ ਨੇ ਸੱਤਵੀਂ ਪੌੜੀ ਦਾ ਪਾਠ ਸੁਣਿਆ ਹੈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਪਾਵਨ ਬਾਣੀ ਦੇ ਅੰਦਰ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕੀਤੇ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਇ, ਭਾਵ ਸਾਡੀ ਇਸ ਬਿਰਤੀ ਨੂੰ ਮੁੱਖ ਰੱਖ ਕੇ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਨੇ ਕਿ ਅਸੀਂ ਚਾਹੁੰਦੇ ਹਾਂ ਸਾਡੀਆਂ ਉਮਰਾਂ ਲੰਬੀਆਂ ਹੋਣ। ਆਮ ਕਰਕੇ ਬਹੁਤ ਸਾਰੇ ਬਜ਼ੁਰਗ ਜਦੋਂ ਅਸੀਸ ਦੇ ਦਿੰਦੇ ਨੇ, ਕਹਿ ਦਿੰਦੇ ਨੇ, "ਪਰਮੇਸ਼ਰ ਤੁਹਾਡੀਆਂ ਲੰਬੀਆਂ ਉਮਰਾਂ ਕਰੇ।" ਇਨਸਾਨ ਵੀ ਚਾਹੁੰਦਾ ਕਿ ਮੇਰੀ ਲੰਬੀ ਉਮਰ ਹੋਵੇ, ਮੈਂ ਬਹੁਤ ਸਮਾਂ ਜੀਵਾਂ। ਜਿਸ ਤਰ੍ਹਾਂ ਤਕੀਆ ਕਲਾਮ ਬਣਿਆ ਹੋਇਆ ਹੈ ਕਿ 100 ਸਾਲ ਜੀਣਾ, ਔਰ ਬਹੁਤ ਸਾਰੇ ਜਿਸ ਤਰ੍ਹਾਂ ਸਨਾਤਨ ਮਤ ਦੇ ਵਿੱਚ ਜਾਂ ਸੰਬੰਧਿਤ ਲੋਕ ਕਈ ਵਾਰ ਜ਼ਿਕਰ ਕਰ ਦਿੰਦੇ ਨੇ ਜੁਗਾਂ ਜੁਗੰਤਰਾਂ ਦਾ ਕਿ ਪਿਛਲੇ ਸਮਿਆਂ ਵਿੱਚ ਉਮਰਾਂ ਬਹੁਤ ਜ਼ਿਆਦਾ ਹੁੰਦੀਆਂ ਸੀ। ਤੇ ਜਿਸ ਤਰ੍ਹਾਂ ਸਨਾਤਨ ਮਿਥਿਹਾਸ ਦੇ ਵਿੱਚ ਦੇਵਤਿਆਂ ਦੇ ਸਾਲ, ਦਿਨ, ਉਹ ਬਹੁਤ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਜ਼ਿਕਰ ਕੀਤਾ ਲੰਬੀਆਂ ਉਮਰਾਂ, ਕਿ ਬਹੁਤ ਲੰਬੀਆਂ ਲੰਬੀਆਂ ਉਮਰਾਂ ਹੁੰਦੀਆਂ ਸੀ, ਕਿ ਅੱਜ ਦੇ ਸਮੇਂ ਵਿੱਚ ਤੇ ਲੰਬੀਆਂ ਉਮਰਾਂ ਨਹੀਂ, ਥੋੜ੍ਹੀਆਂ ਉਮਰਾਂ ਹੁੰਦੀਆਂ ਨੇ। ਅਸੀਂ ਆਮ ਇਹ ਗੱਲ ਸੁਣਦੇ ਹਾਂ ਸੰਗਤ ਜੀਓ।
ਪਰ ਇਸ ਗੱਲ ਦੇ ਵਿੱਚ ਕੋਈ ਤੱਤ ਨਹੀਂ ਹੈ ਕਿ ਅਸੀਂ ਕਹੀਏ ਕਿ ਪਹਿਲਾਂ ਲੰਬੀਆਂ ਉਮਰਾਂ ਹੁੰਦੀਆਂ ਸੀ ਤੇ ਹੁਣ ਇੰਨੀਆਂ ਲੰਬੀਆਂ ਉਮਰਾਂ ਨਹੀਂ ਹੁੰਦੀਆਂ, ਐਸੀ ਗੱਲ ਨਹੀਂ ਹੈ। ਜੇਕਰ ਅਸੀਂ 11ਵੀਂ 12ਵੀਂ ਸਦੀ ਵਿੱਚ ਜਾਈਏ ਈਸਵੀ ਵਿੱਚ, ਬਾਬਾ ਫਰੀਦ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਕੇ ਦੇਖੋ ਤੇ ਉਹ ਵੀ ਜ਼ਿਕਰ ਕਰਦੇ ਨੇ, ਕਹਿੰਦੇ ਨੇ, ਫਰੀਦਾ ਜੇ 100 ਵਰਿਆਂ ਜੀਵਣਾ, ਭੀ ਤਨ ਹੋਸੀ ਖੇਹ। ਕਿਉਂਕਿ ਉਦੋਂ ਵੀ ਮਨੁੱਖ ਨੂੰ ਇਹ 100 ਸਾਲ ਜੀਣ ਦਾ ਹੀ ਭਰਮ ਬਣਿਆ ਹੁੰਦਾ ਸੀ ਤੇ 100 ਸਾਲ ਤੱਕ ਹੀ ਤਕਰੀਬਨ ਜ਼ਿਕਰ ਕੀਤਾ ਜਾਂਦਾ ਹੈ। ਸੋ ਕਹਿਣ ਦਾ ਭਾਵ ਕਿ 100 ਸਾਲ ਤਾਂ ਉਦੋਂ ਵੀ ਸਾਰੇ ਨਹੀਂ ਸੀ ਜੀਂਦੇ, ਉਦੋਂ ਵੀ 100 ਸਾਲ ਦਾ ਜ਼ਿਕਰ ਨਹੀਂ ਸੀਗਾ ਸਾਰਿਆਂ ਦਾ। ਇਸ ਲਈ ਇੱਕ ਭਰਮ ਭੁਲੇਖਾ ਹੀ ਪਾਇਆ ਗਿਆ ਕਿ ਪਹਿਲੀਆਂ ਉਮਰਾਂ ਲੰਬੀਆਂ ਹੁੰਦੀਆਂ ਸੀ, ਹੁਣ ਨਹੀਂ ਹੁੰਦੀਆਂ। ਹੁਣ ਜੇ ਗੁਰੂ ਸਾਹਿਬਾਨਾਂ ਦਾ ਜ਼ਿਕਰ ਕਰੀਏ ਤੇ ਗੁਰੂ ਸਾਹਿਬਾਂ ਨੂੰ ਕਿਹੜਾ ਕੋਈ ਦੇਖਿਆ ਜਾਵੇ ਕੋਈ ਇਸ ਤਰ੍ਹਾਂ ਦਾ ਜ਼ਿਕਰ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਿਸੇ ਰੋਗ ਨਾਲ ਤਾਂ ਨਹੀਂ ਗਏ, ਤਕਰੀਬਨ 70 ਸਾਲ ਦੇ ਨੇੜੇ ਦਾ ਜ਼ਿਕਰ ਕਰਦੇ ਹਾਂ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੇ ਜਿਨ੍ਹਾਂ ਦਾ 50 ਤੱਕ ਵੀ ਨਹੀਂ ਹੈ। ਸੋ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਮਰ ਵੀ 100 ਸਾਲ ਦੀ ਨਹੀਂ ਹੈ, ਲੇਕਿਨ ਬਾਕੀ ਸਾਰੇ ਗੁਰੂਆਂ ਤੋਂ ਵੱਧ ਉਮਰ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਵੀ ਕਿੱਥੇ 50 ਤੱਕ ਗਏ ਨੇ? ਨਹੀਂ ਨਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਚਲੋ ਸ਼ਹੀਦੀ ਹੋਈ ਹੈ। ਸੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੀ ਇੱਥੇ ਕੁ ਨੇੜੇ ਤੇੜੇ। ਸੋ ਗੁਰੂ ਹਰਰਾਏ ਸਾਹਿਬ ਜੀ ਦੀ ਉਮਰ, ਗੁਰੂ ਹਰਕ੍ਰਿਸ਼ਨ ਸਾਹਿਬ ਬਚਪਨ ਵਿੱਚ, ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ, ਤਕਰੀਬਨ ਇਹ ਸਾਡੇ ਭਰਮ ਨੇ। ਜੇ ਆਪਾਂ ਜ਼ਿਕਰ ਕਰੀਏ ਗੁਰੂ ਸਾਹਿਬਾਨਾਂ ਦਾ ਕਿ ਉਹਨਾਂ ਨੇ ਸਾਨੂੰ ਜੇ ਉਮਰ ਦਾ ਅਸੀਂ ਗੱਲ ਕਰਦੇ ਹਾਂ, ਤਕਾਜ਼ਾ ਲਾਉਂਦੇ ਹਾਂ, ਉਮਰ ਦੇ ਹਿਸਾਬ ਦੇ ਨਾਲ ਆਮ ਇਹ ਤਕੀਆ ਕਲਾਮ ਮੁਤਾਬਕ ਗੁਰੂ ਸਾਹਿਬ ਜੀ ਨੇ 100 ਸਾਲ ਦੇ ਵਿੱਚ ਵਿੱਚ ਦਾ ਜ਼ਿਕਰ ਕੀਤਾ ਹੈ। ਸੋ ਮੈਂ ਬੇਨਤੀ ਕਰਾਂ ਕਿ ਉਮਰ ਕਿੰਨੀ ਹੈ ਜਾਂ ਕਿੰਨੀ ਨਹੀਂ, ਇਹ ਸਾਡੇ ਜੀਵਨ ਦਾ ਮਨੋਰਥ ਨਹੀਂ ਹੈ, ਸਾਡੇ ਭਰਮ ਨੇ। ਅਸੀਂ ਇੱਥੇ ਲੰਬੀਆਂ ਉਮਰਾਂ ਜੀਣ ਵਾਸਤੇ ਨਹੀਂ ਆਏ, ਅਸੀਂ ਕੁਝ ਕਰਨ ਵਾਸਤੇ ਆਏ ਹਾਂ, ਉਹ ਹੈ ਆਪਣਾ ਜੀਵਨ ਸਫਲ ਕਰਨਾ।
ਜਿਹਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਨੇ, ਜੇਕਰ ਕੋਈ ਕਹਵੇ ਕਿ ਬਹੁਤ ਲੰਬੀ ਉਮਰ ਆ, ਤੇ ਗੁਰੂ ਪਾਤਸ਼ਾਹ ਨੇ ਇੱਥੇ ਜ਼ਿਕਰ ਕੀਤਾ। ਮੈਂ ਬੇਨਤੀ ਕਰ ਦਵਾਂ, ਗੁਰਬਾਣੀ ਨੇ ਜਿਹੜੇ ਸਨਾਤਨ ਮਤ ਨੇ ਯੁੱਗਾਂ ਦੇ ਵਿੱਚ ਸਮੇਂ ਦੀ ਵੰਡ ਕੀਤੀ ਹੈ, ਸਤਯੁਗ ਦੀ, ਤ੍ਰੇਤੇ, ਦੁਆਪਰ ਤੇ ਕਲਯੁਗ ਦੀ, ਇਹਦਾ ਸਮਾਂ ਸਤਿਗੁਰਾਂ ਨੇ ਕਿਤੇ ਬਾਣੀ ਦੇ ਵਿੱਚ ਇਹਨਾਂ ਦੇ ਸਮੇਂ ਦਾ ਜ਼ਿਕਰ ਨਹੀਂ ਕੀਤਾ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਇਹਨਾਂ ਯੁੱਗਾਂ ਨੂੰ ਮੰਨਿਆ ਹੀ ਨਹੀਂ ਹੈਗਾ। ਤੇ ਜੇਕਰ ਕੋਈ ਕਹਵੇ ਕਿ ਕਿਹਾ ਹੋਇਆ ਹੈ, ਤੇ ਗੁਰੂ ਸਾਹਿਬਾਂ ਨੇ ਉੱਥੇ ਸਿਰਫ ਉਦਾਹਰਨ ਮਾਤਰ ਉਹਨਾਂ ਗੱਲਾਂ ਨੂੰ ਲਿਆ ਹੈ। ਸੋ ਗੁਰੂ ਸਾਹਿਬ ਕਹਿੰਦੇ, ਜੇ ਮਨੁੱਖ ਕਹਿੰਦਾ ਕਿ ਮੈਂ ਲੰਬੀ ਉਮਰ ਜੀਣਾ, ਗੁਰੂ ਸਾਹਿਬ ਕਹਿੰਦੇ, ਚਲੋ ਜੇ ਤੁਹਾਡੀ ਗੱਲ ਨੂੰ ਮੰਨ ਵੀ ਲਿਆ ਜਾਵੇ, ਫਿਰ ਕੀ ਹੋਵੇਗਾ? ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਕਹਿੰਦੇ ਮਨੁੱਖ ਜੇਕਰ ਸਨਾਤਨ ਮਤ ਦੇ ਬਣਾਏ ਹੋਏ ਜੁਗਾਂ, ਚੌਂ ਜੁਗਾਂ ਤੋਂ ਵੀ ਅਗਰ ਉਹਨੂੰ 10 ਗੁਣਾ ਹੋਰ ਮਿਲ ਜਾਏ ਉਮਰ, ਭਾਵ 40 ਜੁਗਾਂ ਦੀ ਉਮਰ ਵੀ ਉਹਦੀ ਹੋ ਜਾਏ, ਕਹਿਣ ਦਾ ਭਾਵ ਕਿ ਅਰਬਾਂ ਖਰਬਾਂ, ਕਿ ਉਹਦੇ ਤੋਂ ਵੀ ਵੱਧ ਗਿਣਤੀ ਸਾਲ ਉਮਰ ਉਹਦੀ ਹੋ ਜਾਏ। ਤੇ ਇਹ ਤੋਂ ਇਲਾਵਾ ਕਹਿੰਦੇ ਨੇ ਮਨੁੱਖ ਇਹ ਵੀ ਚਾਹੁੰਦਾ ਕਿ ਮੇਰੇ ਕੋਲ ਸਾਰੀਆਂ ਸਹੂਲਤਾਂ ਹੋਣ, ਲੋਕ ਮੇਰਾ ਸਤਿਕਾਰ ਕਰਨ, ਧਾਰਮਿਕ ਜਗਤ ਦੇ ਵਿੱਚ ਕਹਿੰਦਾ ਮੇਰੀ ਪੂਜਾ ਕਰਨ। ਸਮਾਜ ਦੇ ਵਿੱਚ ਵੀ ਮਨੁੱਖ ਪੂਜਾ ਹੀ ਕਰਾਉਂਦਾ ਇੱਕ ਤਰ੍ਹਾਂ ਦੀ, ਕਿ ਆਪਣੇ ਸੇਵਕ ਜਿਹੜੇ ਉਹਨਾਂ ਨੂੰ ਆਪਣੇ ਅੱਗੇ ਜਿਹੜੇ ਆਪਣੇ ਤੇ ਉਹ ਜੂਨੀਅਰ ਹੈ ਉਹਨਾਂ ਨੂੰ ਝੁਕਾਉਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਮਰ ਹੋ ਜਾਏ ਬਹੁਤ ਲੰਬੀ ਤੇ ਸਾਰੇ ਸੰਸਾਰ ਦੇ ਵਿੱਚ ਮਨੁੱਖ ਦੀ ਜਾਣ ਪਹਿਚਾਣ ਹੋ ਜਾਏ ਤੇ ਸਾਡੇ ਪਿੱਛੇ ਲੋਕ ਲੱਗੇ ਫਿਰਨ। ਨੌ ਖੰਡ ਪ੍ਰਿਥਮੀ ਭਾਵ ਜਿੰਨੀ ਵੀ ਧਰਤੀ, ਆਕਾਸ਼, ਪਤਾਲ ਜੋ ਵੀ ਹੈ, ਸਭ ਥਾਂ ਤੇ ਸਭ ਸੰਸਾਰ ਦੇ ਵਿੱਚ ਜੇਕਰ ਸਾਡੀ ਪੁੱਛ ਪੜਤਾਲ ਹੋਣ ਲੱਗ ਜਾਏ, ਲੋਕ ਸਾਡਾ ਆਖਾ ਮੰਨਣ, ਸਾਡੇ ਪਿੱਛੇ ਪਿੱਛੇ ਤੁਰ ਪੈਣ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ। ਕਹਿੰਦੇ ਬਹੁਤ ਨਾਮਣਾ ਖੱਟ ਲਵੇ, ਸੰਸਾਰ ਵਿੱਚ ਬੜਾ ਜਸ ਹੋਵੇ, ਕੀਰਤੀ ਹੋਵੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਫਿਰ ਕੀ ਹੋਵੇਗਾ? ਮਨੁੱਖ ਤੇਰੇ ਜੀਵਨ ਦਾ ਮਨੋਰਥ ਜਸ ਖੱਟਣਾ, ਲੋਕਾਂ ਨੂੰ ਮਗਰ ਲਾਣਾ, ਧਨ ਦੌਲਤ ਵਾਲਾ ਹੋ ਜਾਣਾ, ਸੰਸਾਰ ਦੇ ਵਿੱਚ ਲੰਬੀਆਂ ਉਮਰਾਂ ਜੀਣਾ ਨਹੀਂ ਹੈ, ਤੇ ਇੱਥੇ ਪਰਮੇਸ਼ਰ ਦੀ ਨਜ਼ਰ ਤੇ ਪ੍ਰਵਾਨ ਚੜ੍ਹਨਾ ਹੈ। ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਜੇ ਵਾਹਿਗੁਰੂ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਨਾ ਚੜ੍ਹਿਆ ਤੇ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ ਤੇ ਉਸ ਦਰਗਾਹ ਦੇ ਵਿੱਚ, ਕਿਸੇ ਨੇ ਨਹੀਂ ਪੁੱਛਣਾ। ਪਰਮਾਤਮਾ ਦੇ ਦਰ ਤੇ ਬਿਲਕੁਲ ਤੇਰੀ ਕੋਈ ਇੱਜ਼ਤ ਨਹੀਂ ਹੋਣੀ ਤੇ ਤੈਨੂੰ ਸਜ਼ਾ ਮਿਲਣੀ ਹੈ ਇਸ ਗੱਲ ਦੀ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਤੇ ਤੈਨੂੰ ਕੀੜਿਆਂ ਦੇ ਅੰਦਰ ਕੀੜਾ ਥਾਪ ਕੇ ਤੇਰੇ ਤੇ ਇਹ ਦੋਸ਼ ਮੜ੍ਹਿਆ ਜਾਣਾ ਕਿ ਤੂੰ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਮਨੁੱਖਾ ਜਨਮ ਲੈ ਕੇ ਤੂੰ ਕੁਛ ਨਹੀਂ ਕੀਤਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕੀੜਿਆਂ ਦੇ ਵਿੱਚ ਵੀ ਸਤਿਕਾਰ ਆ ਕੀੜਿਆਂ ਦਾ। ਜਿਸ ਤਰ੍ਹਾਂ ਅਸੀਂ ਸ਼ਹਿਤੂਤ ਦਾ, ਅਸੀਂ ਕੀੜੇ ਦਾ ਜ਼ਿਕਰ ਕਰਦੇ ਹਾਂ ਕਿ ਉਸ ਰੁੱਖ ਦੇ, ਉਸ ਵੇਲ ਦੇ ਪੱਤਿਆਂ ਨੂੰ ਉਹ ਖਾ ਕੇ ਉਹ ਤਾਰ ਬਣਾਉਂਦਾ ਹੈ, ਜਿਹਨੂੰ ਰੇਸ਼ਮ ਦਾ ਕੀੜਾ ਕਹਿੰਦੇ ਆ, ਤੇ ਉਹਦੀ ਬਹੁਤ ਕੀਮਤ ਹੁੰਦੀ ਹੈ। ਲੇਕਿਨ ਐ ਇਨਸਾਨ, ਜੇ ਪਰਮੇਸ਼ਰ ਦੇ ਨਾਮ ਤੋਂ ਵਾਂਝਾ ਰਿਹਾ, ਦੁਨੀਆ ਦੇ ਵਿੱਚ ਕਿੱਡਾ ਵੀ ਵੱਡਾ ਰੁਤਬਾ ਹੋ ਜਾਏ, ਤੇ ਤੈਨੂੰ ਕੀੜਾ ਉਹ ਬਣਾਉਣਾ ਹੈ ਜਿਹੜਾ ਬਿਸਟਾ ਦਾ ਕੀੜਾ ਹੁੰਦਾ, ਜਿਹਨੂੰ ਅਸੀਂ ਗੰਦ ਦਾ ਕੀੜਾ ਕਹਿੰਦੇ ਹਾਂ। ਤੇ ਉਹ ਕੀੜਾ ਜਿਹੜਾ ਬਣਾ ਕੇ ਤੇ ਤੇਰੇ ਤੇ ਇਹ ਦੋਸ਼ ਧਰਿਆ ਜਾਣਾ ਕਿ ਤੂੰ ਨਾਮ ਨਹੀਂ ਜਪਿਆ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਹੇ ਨਾਨਕ, ਉਹ ਵਾਹਿਗੁਰੂ ਉਹਨਾਂ ਲੋਕਾਂ ਨੂੰ ਗੁਣ ਦਿੰਦਾ ਹੈ ਜਿਨ੍ਹਾਂ ਵਿੱਚ ਗੁਣ ਨਹੀਂ ਹਨ। ਜਦੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਉਹ ਮੰਗ ਕਰਦੇ ਨੇ, ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਨੇ, ਤੇ ਔਗਣਾਂ ਨਾਲ ਭਰੇ ਹੋਏ ਇਨਸਾਨਾਂ ਦੇ ਅਵਗੁਣ ਖਤਮ ਕਰਕੇ ਉਹਨਾਂ ਦੇ ਵਿੱਚ ਗੁਣ ਭਰਦਾ ਹੈ ਵਾਹਿਗੁਰੂ। ਜਿਨ੍ਹਾਂ ਵਿੱਚ ਪਹਿਲਾਂ ਗੁਣ ਹਨ ਸੇਵਕਾਂ 'ਚ, ਉਹਨਾਂ ਨੂੰ ਹੋਰ ਗੁਣ ਦਿੰਦਾ ਹੈ, ਕਿਉਂਕਿ ਪਰਮੇਸ਼ਰ ਦੇ ਕੋਲ, ਗੁਰੂ ਦੇ ਕੋਲ ਖੁੱਲ੍ਹੇ ਭੰਡਾਰ ਨੇ। ਅਸੀਂ ਜਿਹੋ ਜਿਹੀ ਝੋਲੀ ਜਿੱਡੀ ਕੁ ਸਾਡੀ ਹੈ, ਉਨੀ ਕੁ ਦਾਤ ਪੈਂਦੀ ਹੈ। ਜੇ ਅਸੀਂ ਆਪਣੀ ਝੋਲੀ ਦਾਤ ਦੀ ਵੱਡੀ ਕਰ ਲਵਾਂਗੇ ਤੇ ਦਾਤ ਜ਼ਿਆਦਾ ਵੱਡੀ ਮਿਲ ਜਾਏਗੀ। ਜਿੰਨੀ ਝੋਲੀ ਸਾਡੀ ਵੱਡੀ ਹੁੰਦੀ ਜਾਏਗੀ, ਉਨੀ ਦਾਤ ਪਰਮੇਸ਼ਰ ਦੀ ਜ਼ਿਆਦਾ ਮਿਲਦੀ ਜਾਏਗੀ। ਫਿਰ ਉਹਦੇ ਵਰਗਾ ਕੌਣ ਹੋ ਸਕਦਾ ਦਾਤਾ? ਸਭ ਜਗ ਫਿਰ ਮੈਂ ਦੇਖਿਆ। ਪਰਮੇਸ਼ਰ, ਸਤਿਗੁਰੂ ਕਹਿੰਦੇ ਨੇ, ਸਾਰੇ ਫਿਰ ਕੇ ਦੇਖਿਆ, ਉਹਦੇ ਵਰਗਾ ਕੋਈ ਦੂਸਰਾ ਦਾਤਾ ਨਹੀਂ ਹੈ। ਉਹ ਇੱਕੋ ਹੀ ਦਾਤਾ ਹੈ। ਤੇਹਾ ਕੋਈ ਨਾ ਸੁਝਈ, ਜੇ ਤਿਸ ਗੁਣ ਕੋਇ ਕਰੇ। ਉਸ ਪਰਮਾਤਮਾ ਵਰਗਾ ਕੋਈ ਹੋਰ ਨਜ਼ਰ ਨਹੀਂ ਆਉਂਦਾ, ਜਿਹੜਾ ਉਹਦੇ ਵਰਗੇ ਗੁਣਾਂ ਦਾ ਮਾਲਕ ਹੋਵੇ, ਉਹਦੇ ਵਰਗੀਆਂ ਬਖਸ਼ਿਸ਼ਾਂ ਕਰ ਦੇਣ ਵਾਲਾ ਹੋਵੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਇਸ ਜਪੁ ਜੀ ਸਾਹਿਬ ਦੀ ਸੱਤਵੀਂ ਪੌੜੀ ਦੇ ਵਿੱਚ ਬਖਸ਼ਿਸ਼ ਕਰਦੇ ਨੇ ਕਿ ਐ ਇਨਸਾਨ, ਨਾਮ ਜਪਣ ਲਈ ਜੀਵਨ ਮਿਲਿਆ, ਉਮਰਾਂ ਲੰਮੀਆਂ ਕਰਨ ਵਾਸਤੇ ਨਹੀਂ ਮਿਲਿਆ, ਮਨ ਮਰਜ਼ੀਆਂ ਕਰਨ ਵਾਸਤੇ ਨਹੀਂ ਮਿਲਿਆ। ਤੇ ਜੇਕਰ ਇੱਥੇ ਕਹੀਏ ਸਾਰਾ ਕੁਝ ਕਰ ਲਈਏ, ਚੀਜ਼ ਕਰਨ ਮਨ ਭਾਵੰਦੇ, ਹਰ ਬੁੱਝਨ ਨਾਹੀ ਹਾਰਿਆ। ਕਹਿੰਦੇ ਨੇ ਜਿਹੜਾ ਬੰਦਾ ਮਨ ਮਰਜ਼ੀਆਂ ਕਰਕੇ ਸੰਸਾਰ ਦੇ ਵਿੱਚ ਇੱਥੇ ਜੋ ਚਾਹਵੇ ਉਹ ਕਰਕੇ ਤੁਰ ਜਾਂਦਾ ਹੈ, ਪਰਮਾਤਮਾ ਨੂੰ ਨਹੀਂ ਸਮਝ ਸਕੇ ਜਿਹੜੇ ਲੋਕ ਇਹੋ ਜਿਹੇ, ਹਰ ਬੁੱਝਣ ਨਾਹੀ, ਜਿਹੜੇ ਉਹਨੂੰ ਨਹੀਂ ਸਮਝ ਸਕੇ, ਹਾਰਿਆ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇ ਇਸ ਲਈ ਇਸ ਸੰਸਾਰ 'ਚ ਆਏ ਹੋ ਭਾਈ, ਤੇ ਵਾਹਿਗੁਰੂ ਦਾ ਨਾਮ ਜਪੋ, ਆਪਣੇ ਸਵਾਸ ਸਫਲ ਕਰੋ ਤੇ ਇਹ ਅਗਲੇ ਪੜਾਅ ਤੇ ਜਾਣਾ ਹੈ ਤੇ ਇਸ ਸੰਸਾਰ ਤੇ ਇਹ ਸਰੀਰ ਦੇ ਨਾਲ ਇਹਨੂੰ ਛੱਡ ਕੇ ਤੇ ਇਸ ਸਰੀਰ ਤੋਂ ਅਸੀਂ ਇਹਨੂੰ ਇੱਥੇ ਤਿਆਗ ਕੇ ਚਲੇ ਜਾਣਾ, ਤਾਂ ਪਰਮਾਤਮਾ ਦੇ ਦਰ ਤੇ ਜਾ ਕੇ ਪ੍ਰਵਾਨ ਹੋਵਾਂਗੇ। ਇਹਦੇ ਨਾਲ ਚਿੰਬੜ ਕੇ, ਇਹਦੇ ਨਾਲ ਮੋਹ ਕਰਕੇ ਨਹੀਂ ਮਿਲਣਾ। ਤੇ ਬਾਬਾ ਕਬੀਰ ਸਾਹਿਬ ਜੀ ਨੇ ਆਪਣੀ ਬਾਣੀ ਦੇ ਅੰਦਰ ਸਾਨੂੰ ਇਹ ਗੱਲ ਕਹੀ ਹੈ ਕਿ ਜੀਵਨ ਦੇ ਵਿੱਚ ਪਰਮੇਸ਼ਰ ਦਾ ਸਿਮਰਨ ਕਰਨਾ ਹੈ, ਤਾਂ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋਵਾਂਗੇ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਤੇ ਜੇ ਪਰਮਾਤਮਾ ਨੇ ਜੀਵਨ ਦਿੱਤਾ ਹੈ ਤੇ ਇਹਨੂੰ ਖੋਹਣ ਦਾ ਡਰ ਨਾ ਰੱਖੋ, ਇਹ ਮਰਨੇ ਤੋਂ ਨਾ ਡਰੋ, ਕਿਉਂਕਿ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸੋ ਸਤਿਗੁਰੂ ਕਿਰਪਾ ਕਰੇ। ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਜਪੁ ਜੀ ਸਾਹਿਬ ਦੀ ਸੱਤਵੀਂ ਪੌੜੀ ਦੀ ਵਿਚਾਰ ਸਾਂਝੀ ਕੀਤੀ ਹੈ। ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।